ਤੇ ਜਿਹੜੇ ਇਹ ਕਹਿੰਦੇ ਆ ਕਿ ਉਹ ਰਾਮ ਨਹੀਂ ਸੀ, ਇਹ ਹੋਰ ਰਾਮ ਸੀ, ਨਹੀਂ, ਇੱਕੋ ਹੀ ਰਾਮ ਸੀ ਜਿਹਦਾ 2533 ਵਾਰ ਜ਼ਿਕਰ ਕੀਤਾ ਗਿਆ, ਉਹ ਰਾਮ ਇੱਕੋ ਹੀ ਹੈ।
ਤੁਸੀਂ ਰੂਪ ਸਿੱਖੀ ਦਾ ਧਾਰਨ ਕੀਤਾ ਹੋਇਆ, ਪਰ ਤੁਸੀਂ ਸਨਾਤਨ ਧਰਮ ਦੀ ਗੱਲ ਕਰ ਰਹੇ ਹੋ।
ਨਹੀਂ, ਕਿਉਂ ਨਾ ਕਰੀਏ?
ਬਈ ਐਸਾ ਕੀ ਹੈ ਸਾਡੀ ਸੰਸਕ੍ਰਿਤੀ 'ਚ
ਕੀ ਨਹੀਂ ਹੈਗਾ? ਕੀ ਦੱਸਾਂ ਵੀ ਕੀ ਨਹੀਂ ਹੈਗਾ। ਤੁਸੀਂ ਇਹ ਪੁੱਛੋ ਵੀ ਕੀ ਨਹੀਂ ਹੈਗਾ, ਇਹ ਨਾ ਪੁੱਛੋ ਵੀ ਕੀ ਹੈਗਾ। ਵਿਮਾਨ ਸ਼ਾਸਤਰ ਖੋਲ੍ਹ ਕੇ ਦੇਖ ਲਓ ਜੀ। ਵਿਮਾਨ ਸ਼ਾਸਤਰ ਦੇ ਵਿੱਚ ਪਲੇਨ ਦੀ ਟੈਕਨੋਲੋਜੀ ਦਿੱਤੀ ਗਈ ਆ। ਹੁਣ ਇਹ ਲੱਖ ਕਹੀ ਜਾਣ ਵੈਸਟਰਨਸ ਕਿ ਰਾਈਟ ਬ੍ਰਦਰਜ਼ ਨੇ ਦਿੱਤੀ ਆ। 200 ਸਾਲ 'ਚ ਹੀ ਐਸਾ ਕੀ ਹੋਇਆ ਜੀ? ਅੰਗਰੇਜ਼ ਜਦ ਦੇ ਇੱਥੋਂ ਗਏ ਆ ਜਾਂ ਇੱਥੇ ਆਏ ਸੀ ਜਦੋਂ, ਉਦੋਂ ਬਾਅਦ ਹੀ ਇਹਨਾਂ ਨੇ ਸਾਇੰਸ ਨੂੰ ਇੰਨਾ ਡਿਵੈਲਪ ਕਿਵੇਂ ਕਰ ਲਿਆ? ਸਾਡਾ ਦੇਸ਼ ਉਹ ਆ ਅਨਮੋਲ ਜੀ, ਜਿੱਥੇ ਬੀਨ ਦੇ ਉੱਤੇ ਸੱਪ ਨੂੰ ਵੀ ਨਚਾਇਆ ਜਾਂਦਾ। ਜਿਹੜਾ ਉਸ ਟਾਈਮ ਦਾ ਇੱਥੇ ਦਾ ਸਰਹੰਦ ਦਾ ਸੂਬੇਦਾਰ ਸੀ, ਜਿਹੜੀ ਇਹਨੇ ਦਰਿੰਦਗੀ ਦਿਖਾਈ ਹੈ, ਕਹਿੰਦੇ ਜਦੋਂ ਨੀਹਾਂ 'ਚ ਚਿਣਨ ਲੱਗੇ ਨਾ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਨ ਲੱਗੇ, ਤੇ ਗੋਡਿਆਂ ਕੋਲੋਂ ਕਹਿੰਦੇ ਇੱਟਾਂ ਅੜ ਗਈਆਂ। ਤੇ ਕਹਿੰਦੇ ਜਿਹੜਾ ਮਿਸਤਰੀ ਸੀ, ਜਲਾਦ ਸੀ, ਉਹਨੇ ਪੁੱਛਿਆ, ਕਹਿੰਦਾ ਇੱਥੋਂ ਕੰਧ ਟੇਢੀ ਜਾਂਦੀ ਨੀਹਾਂ ਦੀ, ਵੀ ਇੱਟ ਝਾੜ ਦਿਆਂ? ਇੱਟ ਝਾੜਨ ਲੱਗਿਆ, ਤੋੜ ਲੈਂਦੇ ਆ ਨਾ। ਤੇ ਜਿਹੜਾ ਸਰਹੰਦ ਦਾ ਜਿਹੜਾ ਸੂਬੇਦਾਰ ਸੀ, ਉਹ ਕਹਿੰਦਾ ਇੱਟ ਨਹੀਂ ਝਾੜਨੀ, ਕਹਿੰਦਾ ਇਹਨਾਂ ਦੇ ਗੋਡੇ ਛਾਂਗ ਦਿਓ। ਇਸ ਲੈਵਲ ਤੱਕ ਤਸ਼ੱਦਦ ਕੀਤੀ ਤੇ ਮਤਲਬ ਅਲੱਗ-ਅਲੱਗ ਤਰੀਕੇ ਨਾਲ ਮਾਰਨਾ, ਕਿਸੇ ਨੂੰ ਗੱਡੀ ਸਟਾਰਟ ਕਰਕੇ ਤੇ ਉਹਦਾ ਧੂੰਆਂ ਇੱਕ ਛੋਟੇ ਜਿਹੇ ਚੈਂਬਰ ਨਾਲ ਉਹਦਾ ਸਲੈਂਸਰ ਫਿੱਟ ਕਰ ਦੇਣਾ ਤੇ ਉਹਨੂੰ ਅੰਦਰ ਬੰਦ ਕਰ ਦੇਣਾ ਇੱਕ ਬੰਦੇ ਨੂੰ। ਅਸੀਂ ਜਿਹੜਾ ਉਸ ਸਮੇਂ